ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਆਪਾਂ ਭਾਈ ਅਮ੍ਰਿਤਪਾਲ ਸਿੰਘ ਤੇ ਉਹਨਾਂ ਦਾ ਸਾਥੀਆਂ ਦੇ ਨਾਲ ਕੀ ਹੋ ਰਿਹਾ, ਤੇ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਭਗਵੰਤ ਮਾਨ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਅਪੋਲੋ ਹਸਪਤਾਲ ਦੇ ਵਿੱਚ। ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜੇ ਫੇਫੜਿਆਂ ਦੇ ਵਿੱਚ ਸੋਜ ਆ ਚੁੱਕੀ ਆ ਤੇ ਜਿਹੜੀ ਇਨਫੈਕਸ਼ਨ ਵੀ ਆ ਥੋੜ੍ਹੀ ਬਹੁਤੀ, ਤੇ ਉਹ ਦਿੱਲੀ ਦੇ ਹਸਪਤਾਲ ਦੇ ਵਿੱਚ ਦਾਖਲ ਨੇ ਤੇ ਜਿਹੜੇ ਕਿ ਡਾਕਟਰਾਂ ਮੁਤਾਬਕ ਜਲਦੀ ਠੀਕ ਹੋ ਕੇ ਤੇ ਜਨਤਾ ਦੇ ਵਿੱਚ ਪਰਤਣਗੇ। ਦੂਜੀ ਖਬਰ ਇਹ ਆ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿੱਥੇ ਕਿ ਸਾਰਾ ਪਰਿਵਾਰ ਰੁਲ ਰਿਹਾ ਤੇ ਜਿਹੜੇ ਬੰਦੀ ਸਿੰਘ ਬਣਾਏ ਹੋਏ ਨੇ 40 ਦੇ ਕਰੀਬ, ਇੱਕ ਮਾਮੂਲੀ ਗੱਲ ਨੂੰ ਲੈ ਕੇ ਜਿੱਥੇ 307 ਦੇ ਮੁਕੱਦਮੇ ਦਰਜ ਕੀਤੇ ਗਏ ਨੇ, ਜਿੱਥੇ 326 ਦਾ ਮੁਕੱਦਮਾ, ਸੌਰੀ, 26 ਦਾ ਮੁਕੱਦਮਾ ਦਰਜ ਕੀਤਾ ਗਿਆ ਤੇ ਕਈਆਂ ਤੇ ਜਿਹੜੇ ਝੂਠੇ ਕੇਸ ਪਾਏ ਗਏ ਨੇ, ਝੂਠੇ ਕੇਸਾਂ ਦੇ ਵਿੱਚ ਅਸਲਾ ਪਾਇਆ ਗਿਆ ਗਾ ਅਤੇ NSA, ਤੁਹਾਨੂੰ ਪਤਾ ਹੀ ਆ ਕਿ ਸਾਰਿਆਂ ਨੂੰ NSA ਲਗਾਈ ਹੋਈ ਆ। ਇਹਨੂੰ ਲੈ ਕੇ ਕੁਝ ਜਿਹੜੇ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਨੇ, ਉਹਨਾਂ ਦੇ ਪਰਿਵਾਰ ਵੀ ਆਏ ਨੇ ਤੇ ਉਹਨਾਂ ਦੇ ਵਕੀਲ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ। ਤੇ ਤੁਹਾਨੂੰ ਪਹਿਲਾਂ ਮੈਂ ਭਾਈ ਅਮ੍ਰਿਤਪਾਲ ਸਿੰਘ ਦੇ ਜਿਹੜੇ ਨਾਲ ਸਿੰਘ ਨੇ ਜਿਹੜੇ ਫੜੇ ਹੋਏ ਨੇ, ਜਿਹੜੇ ਕਿ ਕਈ ਸਿੰਘ ਤਾਂ ਇਹੋ ਜਿਹੇ ਨੇ ਜਿਹੜੇ ਅਜਨਾਲਾ ਗਏ ਨਹੀਂ, ਉਹਨਾਂ ਨੂੰ ਵੀ ਜਿਹੜਾ ਚੁੱਕ ਕੇ ਜਿਹੜਾ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਹੈਗਾ। ਪਹਿਲਾਂ ਤੁਹਾਨੂੰ ਮੈਂ ਉਹਨਾਂ ਦੇ ਪਰਿਵਾਰਾਂ ਦੀ ਕਹਾਣੀ ਸੁਣਾ ਦਿਆਂ, ਥੋੜ੍ਹੀ ਜਿਹੀ ਹਕੀਕਤ ਆ, ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਕੀ ਹੋਣਾ ਚਾਹੀਦਾ ਹੈਗਾ।
ਮੇਰੇ ਪਾਪਾ ਹੀ ਆ, ਮੰਮੀ ਨਹੀਂ ਹੈਗੀ ਵੀ, ਤੇ ਇਕੱਲੀ ਰਹਿੰਦੀ ਵਾ। ਨਹੀਂ, ਅਨਮੈਰਿਡ। ਹਾਂਜੀ, ਤੇ ਅਸੀਂ ਇਹੋ ਹੀ ਬਸ ਸਰਕਾਰ ਕੋਲ ਹੱਥ ਜੋੜ ਕੇ ਬੇਨਤੀ ਕਰਦੇ ਉਹਨਾਂ ਨੂੰ ਕਿ ਜਲਦ ਤੋਂ ਜਲਦ ਰਿਹਾਅ ਕੀਤਾ ਜਾਵੇ। ਗੁਰਿੰਦਰ ਕੌਰ।
ਇਹਨਾਂ ਦਾ ਕੋਈ ਅਮ੍ਰਿਤਪਾਲ ਨਾਲ ਸੰਬੰਧ ਹੈਗਾ ਸੀ?
ਨਹੀਂ ਸਰ, ਕੋਈ ਨਹੀਂ ਸੰਬੰਧ, ਇਹਨਾਂ ਨਾਲ ਕੋਈ ਸੰਬੰਧ ਨਹੀਂ।
ਕਦੇ ਮਿਲੇ ਸੀਗੇ?
ਨਹੀਂ, ਕਦੀ ਨਹੀਂ, ਕਦੀ ਨਹੀਂ ਮਿਲੇ। ਹਾਂਜੀ।
ਕਿਸ ਕੇਸ ਤੇ ਇਹਨਾਂ ਨੂੰ?
ਨਸ਼ਾ ਛਡਾਉਣ ਵਾਸਤੇ ਆਪਾਂ ਭੇਜਿਆ ਸੀ, ਨਸ਼ਾ ਛੱਡ ਵੀ ਦਿੱਤਾ ਸੀ ਇਹਨੇ ਤੇ ਅੰਮ੍ਰਿਤ ਛਕਣਾ ਸੀ ਬਾਅਦ ਵਿੱਚ। ਸਾਨੂੰ ਨਹੀਂ ਪਤਾ ਵੀ ਇਹ 2-3 ਮਹੀਨੇ, 2 ਕੁ ਮਹੀਨੇ ਹੋਏ ਆ ਤੇ ਲੈ ਗਏ ਆ।
ਹੁਣ ਕਿੰਨੇ ਮਹੀਨੇ ਤੋਂ ਅੰਦਰ ਆ ਜੀ?
ਹੁਣ ਤੇ 1.5 ਸਾਲ ਤੋਂ ਉੱਪਰ ਹੀ ਹੋ ਗਿਆ ਵਾ ਹੁਣ। ਹਾਂਜੀ।
ਗੁਰਪ੍ਰੀਤ ਸਿੰਘ। ਕਿੱਥੋਂ? ਗੰਡੂਆ। ਗੰਡੂਆ ਤੋਂ, ਜ਼ਿਲ੍ਹਾ ਸੰਗਰੂਰ।
ਅੱਛਾ, ਕੀ
ਸਾਡਾ ਇਹਨਾਂ ਨੇ ਧਾਰਾਵਾਂ ਹੀ ਲਾਈਆਂ ਨੇ 25, 27, 24, 59। ਅਸੀਂ ਮਿਸਤਰੀ ਸੀ ਉੱਥੇ ਦੁੱਲੂਪੁਰ ਖੇੜੇ ਗੁਰਦੁਆਰਾ ਸਾਹਿਬ ਦੇ ਵਿੱਚ ਬਿਲਡਿੰਗ ਬਣਾ ਰਹੇ ਸੀ। ਜਿਸ ਦਿਨ ਮੇਰਾ ਭਾਈ ਇਹਨਾਂ ਨੇ ਗ੍ਰਿਫਤਾਰ ਕੀਤਾ ਜੀ, ਉਸ ਦਿਨ ਮੇਰੇ ਭਾਈ ਦਾ ਪੇਪਰ ਸੀਗਾ, ਮੇਰੇ ਲਵੇ ਬਕਾਇਦਾ ਡੇਟ ਸ਼ੀਟ ਨਾਲ ਹੈ ਜੀ ਸਾਰੀ। ਦੋ ਪੇਪਰ। ਉਮਰ ਹੈਗੀ ਸੀ ਮੇਰੇ ਭਾਈ ਦੀ 27 ਸਾਲ ਦੀ। ਤਿੰਨ ਵਾਰੀ ਜ਼ਮਾਨਤ ਲਈ ਹੈ, ਜ਼ਮਾਨਤ ਵੀ ਨਹੀਂ ਦੇ ਰਹੇ ਜੀ। ਮਿਸਤਰੀ ਸੀ ਅਸੀਂ ਉੱਥੇ ਬਿਲਡਿੰਗ ਬਣਾ ਰਹੇ ਸੀ। ਮੈਂ ਪਹਿਲਾਂ ਆ ਗਿਆ ਸੀ 10-15 ਦਿਨ।
ਅੱਛਾ, ਗ੍ਰਿਫਤਾਰ ਕਿਹਨੇ ਕੀਤਾ?
ਬਸ ਵੀ ਤੁਸੀਂ ਨਾਲ ਇਹਦੇ ਅੰਮ੍ਰਿਤਪਾਲ ਨਾਲ ਵੀ ਤੁਹਾਡੇ ਸੰਬੰਧ ਨੇ ਜੀ। ਹੁਣ ਅਸੀਂ ਤਾਂ ਮਿਸਤਰੀ, ਸਾਨੂੰ ਤਾਂ ਹਰ ਇੱਕ ਦੀ ਜਾਣਾ ਪੈਂਦਾ, ਸਾਨੂੰ ਤਾਂ ਸਾਰੇ ਇੱਕੋ ਹੀ ਨੇ। ਹਾਂ ਜੀ। ਨਹੀਂ, ਭਾਈ ਅੰਮ੍ਰਿਤਪਾਲ ਸਾਹਿਬ ਉਹ ਕੰਮ ਦੱਸਦੇ ਹੁੰਦੇ ਸੀ ਸਾਨੂੰ ਵੀ ਏਦਾਂ ਏਦਾਂ ਕਰ ਦੋ, ਅਸੀਂ ਕੰਮ ਕਰਦੇ ਸੀਗੇ। ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਹੁਣ ਬਹੁਤ ਟਾਈਮ ਹੋ ਗਿਆ ਜੀ, 1.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਜੀ। ਕਸੂਰ ਕੋਈ ਐਡਾ ਕਿਸੇ ਦਾ ਵੀ ਨਹੀਂ ਹੈਗਾ ਜੀ, ਧੱਕਾ ਕਰ ਰਹੀ ਹੈ ਸਰਕਾਰ ਜੀ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਹੁਣੀ ਹਾਂ ਵੀ ਜ਼ਮਾਨਤ ਦੇਣ ਚ ਆਈ ਛੱਡਣ, ਕੁਛ ਵੀ ਕਰਨ, ਵੀ ਬਹੁਤ ਸਮਾਂ ਹੋ ਗਿਆ ਜੀ।
ਦਲਜੀਤ ਕੌਰ, ਵਾਈਫ ਆਫ ਬਲਵਿੰਦਰ ਸਿੰਘ, ਪਿੰਡ ਮਹਿਤਾ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ, 751 ਦੇ ਘਰੋਂ ਲੈ ਕੇ ਗਏ ਸੀ ਤੇ ਅੰਦਰ ਜਾ ਕੇ ਉਹਨਾਂ ਨੇ 307 ਧਾਰਾ ਲਾ ਦਿੱਤੀ। ਅਸੀਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਰਿਹਾ ਕੀਤਾ ਜਾਵੇ, ਜ਼ਮਾਨਤ ਤੇ ਭੇਜਣ ਸਾਰਿਆਂ ਨੂੰ ਤੇ ਆਪਣੇ ਘਰਾਂ ਦੇ ਆ ਕੇ ਕੰਮ ਕਰਨ। ਸਾਰੇ ਕੰਮ ਸਾਡੇ ਠੱਪ ਪਏ ਆ, ਸਾਰੇ ਕਾਰਜ ਕਰਨ ਵਾਲੇ ਸਾਡੇ, ਤੇ ਅਸੀਂ ਬਹੁਤ ਪਰੇਸ਼ਾਨ ਹਾਂ। ਸਾਨੂੰ ਤਾਂ ਮੈਂ ਅੰਦਰ ਜਾ ਜਾ ਕੇ ਦਿਨ ਟਾਈਮ ਕੱਟਣ ਡਈ ਕੱਲੀ। ਜੇ ਮੈਨੂੰ ਕੁਛ ਹੋ ਮੇਰੀ ਜਾਨ ਨੂੰ ਤੇ ਮੇਰਾ ਕੌਣ ਜ਼ਿੰਮੇਵਾਰ ਹੈ? ਬੱਚੇ ਇੱਕ ਪੜ੍ਹਦਾ ਵਾ ਤੇ ਇੱਕ ਆਪਣੇ ਕੰਮ ਤੇ ਗਿਆ, ਮੈਂ ਕੱਲੀ ਘਰ ਰਹਿੰਦੀ ਹਾਂ। ਹਾਂਜੀ।
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ, ਪਿੰਡ ਮੇਰਾ ਅਨੋਖਰ ਵਾਲਿਆ, ਜ਼ਿਲ੍ਹਾ ਨਵਾਂਸ਼ਹਿਰ, SBS ਨਗਰ। ਤੇ ਮੇਰਾ ਭਰਾ ਸਿੰਘ ਹੈ ਜੀ। ਉਹਨੂੰ ਦੁਕਾਨ ਤੋਂ ਹੀ ਜਿੱਦਾਂ ਕੋਈ ਕੰਮ ਕਰ ਮਾਈਨਿੰਗ ਤੇ ਉਹ ਦੁਕਾਨ ਤੋਂ ਅਰੈਸਟ ਕੀਤਾ ਸੀ ਤੇ ਆਪਣੇ ਸ਼ਾਮ ਨੂੰ ਤੇ ਉਹਨਾਂ ਨੇ 751 ਪਾ ਕੇ ਲੁਧਿਆਣੇ ਦਿੱਤਾ। ਉਸ ਤੋਂ ਬਾਅਦ ਜਦੋਂ ਦੁਬਾਰਾ ਵਾਰੰਟ ਲੈ ਕੇ ਦੁਬਾਰਾ ਜਿੰਨੇ ਕੇਸ ਅਜਨਾਲੇ ਵਾਲਾ, ਖਿਲਚੀਆਂ ਵਾਲਾ, ਸਾਰੇ ਕੇਸ ਪਾ ਕੇ ਹੁਣ 307 ਦਾ ਕੇਸ ਪਾ ਕੇ ਹੁਣ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਰੱਖਿਆ ਹੈ।
ਅੰਮ੍ਰਿਤਪਾਲ ਸਿੰਘ ਜਲੰਧਰ ਸੀ?
ਹਾਂਜੀ, ਆਮ ਜਿੱਦਾਂ ਲੋਕ ਜਾਂਦੇ ਆ, ਆਮ ਜਾਈਦਾ ਸੀ। ਉੱਦਾਂ ਵੈਸੇ ਕੋਈ ਗੱਲ 'ਚ ਇਨਵੋਲਵ ਨਹੀਂ।
ਸੁਣ ਲਈ ਜੀ ਪਰਿਵਾਰਾਂ ਦੀ ਹਕੀਕਤ। ਕੋਈ ਬੱਚਾ ਗਾ ਜਿਹੜਾ ਪੇਪਰ ਦੇ ਰਿਹਾ ਸੀ ਤੇ ਕੋਈ ਮਿਸਤਰੀ ਸੀ ਜਿਹੜਾ ਕੰਮ ਕਾਜ ਕਰਦਾ ਸੀ ਤੇ ਕੋਈ ਵੈਸੇ ਜਿਵੇਂ ਆਪਾਂ ਕਿਸੇ ਜਦੋਂ ਆਪਾਂ ਵਹੀਰ ਚੱਲਦੀ ਆ ਜਾਂ ਆਪਾਂ ਨਗਰ ਕੀਰਤਨ ਚੱਲਦਾ ਗਾ, ਜਾਂ ਪਹਿਲਾਂ ਵੀ ਜੀ ਚੱਲਦੇ ਰਹੇ ਆ, ਸੰਗਤ ਨਾਲ ਤੁਰਦੀ ਜਾਂਦੀ, ਰਲ ਜਾਂਦੀ ਸੀ।
ਸਰਕਾਰ ਵੱਲੋਂ ਜਿਹੜੇ ਨਜਾਇਜ਼ ਨੇ ਉਹਨਾਂ ਉੱਤੇ 307 ਦੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਸੁੱਟਿਆ ਹੋਇਆਗਾ। ਆ ਇੱਕ ਨੌਜਵਾਨ ਕਹਿ ਰਿਹਾ ਸੀ, ਮੇਰਾ ਭਾਈ ਦਾ ਪੇਪਰ ਸੀ, ਉਹਦਾ ਡੇਟ ਸ਼ੀਟ ਵੀ ਉਹਦੇ ਨਾਲ ਕੋਲੇ ਆ, ਕਹਿੰਦਾ ਉਸ ਟਾਈਮ ਦੀ, ਤੇ ਉਹਨੂੰ ਵੀ ਚੁੱਕ ਕੇ ਜਿਹੜਾ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਇੱਕ ਭੈਣ ਦਾ ਭਾਈ ਸੀ ਜਿਹੜਾ ਨਸ਼ੇ ਛੱਡਣ ਦੇ ਲਈ ਅੰਮ੍ਰਿਤਪਾਲ ਸਿੰਘ ਕੋਲ ਭੇਜਿਆ ਸੀ ਤੇ ਉਹਨੇ ਅੰਮ੍ਰਿਤ ਛਕਣਾ ਸੀ, ਤੇ ਉਹ ਦੱਸੀ ਜਾ ਰਹੀ ਹੈ ਭੈਣ ਕਿ ਉਹਨੇ ਅੰਮ੍ਰਿਤ ਵੀ ਛਕ ਲੈਣਾ ਸੀ। ਹੁਣ ਚਾਰ ਪੰਜ ਜਿਹੜੇ ਪਰਿਵਾਰ ਸਾਹਮਣੇ ਆਏ ਨੇ, ਹੁਣ ਤੁਸੀਂ ਇਹਦੇ ਵਿੱਚ ਦੱਸੋ ਕਿਹਦਾ ਕਸੂਰ ਆ? ਜੇ ਕੋਈ ਦਲਦਲ ਦੇ ਵਿੱਚ ਧਸਿਆ ਪਿਆ ਗਾ ਨਸ਼ੇ ਦੇ ਵਿੱਚ ਆ, ਤੇ ਉਹਦਾ ਪਰਿਵਾਰ ਸ਼ੁਕਰ ਅਦਾ ਕਰਦਾ ਸੀ ਕਿ ਕੋਈ ਸਾਡੇ ਪੁੱਤਾਂ ਨੂੰ ਬਚਾਉਣ ਲਈ ਆਇਆ ਗਾ, ਤੇ ਉਹਨਾਂ ਨੇ ਜੇ ਨਾਲ ਤੋਰ ਦਿੱਤਾ ਤੇ ਉਹਨਾਂ ਤੇ 307 ਦੇ ਮੁਕੱਦਮੇ ਦਰਜ ਕਰ ਦਿੱਤੇ। ਮਾਪੇ ਪਹਿਲਾਂ ਪਰੇਸ਼ਾਨ ਹੁੰਦੇ ਆ ਆਪਣੇ ਮਾਵਾਂ ਆਪਣੇ ਪੁੱਤਾਂ ਤੋਂ ਜਿਹੜੇ ਨਸ਼ਾ ਕਰਦੇ ਨੇ, ਤੇ ਜਿਹੜੇ ਅੱਜ ਜੇਲ੍ਹਾਂ ਦੇ ਵਿੱਚ ਭਗਵੰਤ ਮਾਨ ਨੇ ਬੰਦ ਕਰ ਦਿੱਤੇ ਤੇ ਉਦੋਂ ਵੀ ਉਹ ਦੁਖੀ ਨੇ, ਨਾ ਉਹ ਜਿਉਂਦਿਆਂ 'ਚ ਆ, ਨਾ ਉਹ ਮਰਿਆਂ ਦੇ ਵਿੱਚ ਆ। 1.75 ਸਾਲ ਦੇ ਕਰੀਬ ਹੋ ਚੱਲੇ ਨੇ ਜਿਹੜੇ ਕਿ ਨੌਜਵਾਨਾਂ ਨੂੰ ਵੱਖ-ਵੱਖ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆਗਾ। ਭਗਵੰਤ ਮਾਨ ਦੀ ਸਰਕਾਰ ਨੂੰ ਇੰਨਾ ਹੰਕਾਰ ਨਹੀਂ ਚਾਹੀਦਾ ਕਿ ਕੋਈ ਵੀ ਜਿਹੜਾ ਨਿੱਕਾ ਮੋਟਾ ਜਿਹੜਾ ਕੇਸ ਬਣਦਾ ਸੀ ਉਹ ਬਣਾ ਦਿੰਦੇ, 307 ਦਾ ਕੇਸ ਕੋਈ ਬਣਦਾ ਹੀ ਨਹੀਂ ਸੀ। ਕਿਸੇ ਨੇ ਰੋੜਾ ਮਾਰ ਦਿੱਤਾ, ਛੱਬੀ ਲਾ ਦਿੱਤੀ, ਕਿਸੇ ਨੇ ਰੋੜਾ ਵੱਜ ਗਿਆ ਕਿਸੇ ਦੇ ਪੁਲਿਸ ਦੇ, 307 ਦਾ ਮੁਕੱਦਮਾ ਦਰਜ ਹੋ ਗਿਆ। ਤੇ ਜਿਹੜਾ ਸਿੰਘਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਜਾਂਦਾ, ਖਨੌਰੀ ਬਾਰਡਰ ਤੇ ਮਾਰ ਦਿੱਤਾ ਸ਼ੁਭਦੀਪ ਸਿੰਘ, ਤੇ ਹਾਲੇ ਤੱਕ ਉਸ ਪੁਲਿਸ ਮੁਲਾਜ਼ਮ ਤੇ ਕੋਈ ਪਰਚਾ ਦਰਜ ਨਹੀਂ ਹੋਇਆ। ਜੇ ਪੁਲਿਸ ਦੇ ਰੋੜਾ ਵੱਜੇ ਤਾਂ 307 ਦਾ ਮੁਕੱਦਮਾ ਦਰਜ ਹੋ ਸਕਦਾ ਗਾ। ਜੇ ਸਾਡੇ ਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾਵੇ ਤਾਂ ਪੁਲਿਸ ਤੇ ਕੋਈ ਮੁਕੱਦਮਾ ਦਰਜ ਨਹੀਂ। ਤੇ ਸਰਕਾਰ ਉਹਨਾਂ ਨੂੰ ਵਡਿਆਉਣ ਵਾਸਤੇ, ਜਾਂ ਆਪਾਂ ਇਹ ਕਹਿ ਲਈਏ ਉਹਨਾਂ ਨੂੰ ਚੁੱਪ ਕਰਾਉਣ ਵਾਸਤੇ 1 ਰੁਪਈਆ ਦੇ ਦਿੰਦੀ ਆ ਤੇ ਉਹਨਾਂ ਦੀ ਜਿਹੜੀ ਜ਼ਬਾਨ ਆ, ਮੂੰਹ ਆ, ਉਹ ਬੰਦ ਹੋ ਜਾਂਦਾ। ਫਿਰ ਗਰੀਬ ਕਰੇ ਵੀ ਕੀ? ਸਰਕਾਰਾਂ ਨਾਲ ਥੋੜ੍ਹੀ ਲੜ ਸਕਦਾ ਕੋਈ। ਮੇਰਾ ਕਹਿਣ ਦਾ ਭਾਵ ਇਹ ਆ ਕਿ ਭਗਵੰਤ ਮਾਨ ਜਿਹੜੇ ਨੌਜਵਾਨ ਤੁਸੀਂ ਝੂਠੇ ਜਿਹੜੇ ਕੇਸ ਪਾ ਕੇ 40 ਦੇ ਨੌਜਵਾਨ ਜਿਹੜੇ ਨੇ ਕਿ ਉਹਦੇ ਡਿਬਰੂਗੜ੍ਹ ਕਾਲੇ ਪਾਣੀ ਭੇਜੇ ਹੋਏ ਨੇ ਤੇ ਬੜੀਆਂ ਦਰਸੀਸਾਂ ਦਿੰਦੇ ਨੇ ਉਹਨਾਂ ਦੇ ਮਾਪੇ, ਕਿਉਂਕਿ ਜਿਨ੍ਹਾਂ ਦੇ ਕੋਲ ਘਰ ਦੇ ਵਿੱਚ ਗੁਜ਼ਾਰਾ ਕਰਨ ਵਾਲਾ ਇੱਕ ਸੀ ਤਾਂ ਉਹ ਵੀ ਜੇਲ੍ਹ ਦੇ ਵਿੱਚ ਆ, ਤੇ ਜਿਹਦਾ ਪੁੱਤਰ ਪੇਪਰ ਦਿੰਦਾ ਸੀ ਤੇ ਉਹ ਵੀ ਜੇਲ੍ਹ ਦੇ ਵਿੱਚ ਆ। ਤੇ ਇੱਕ ਇਹ ਵੱਡੀ ਜਿਹੜੀ ਆਪਾਂ ਕਹਿ ਦਈਏ ਕਿ ਬਦਲਾਖੋਰੀ ਦੀ ਭਾਵਨਾ ਰੱਖੀ ਹੈ ਭਗਵੰਤ ਮਾਨ ਨੇ ਕਿ ਕਦੇ ਇਹਨਾਂ ਵਿੱਚੋਂ ਖੇਤਰੀ ਪਾਰਟੀ ਨਾ ਉੱਭਰ ਕੇ ਸਾਹਮਣੇ ਆ ਜਾਵੇ, ਪਰ ਕਦੇ ਜਿਹੜਾ ਅਜਿਹੀਆਂ ਚੀਜ਼ਾਂ ਨੂੰ ਰੋਕਿਆ ਨਹੀਂ ਜਾ ਸਕਦਾ ਪਾਰਟੀ ਬਣਨ ਤੋਂ। ਤੇ ਜਦੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਭਾਈ ਅਮ੍ਰਿਤਪਾਲ ਸਿੰਘ ਬੰਦ ਹੋਣ ਦੇ ਬਾਵਜੂਦ ਵੀ 4 ਲੱਖ ਲੋਕਾਂ ਨੇ ਵੋਟ ਪਾ ਦਿੱਤੀ ਆ ਤੇ 2 ਲੱਖ ਵੋਟਾਂ ਦੇ ਨਾਲ ਸਭ ਤੋਂ ਪਹਿਲੇ ਨੰਬਰ ਤੇ ਜਿੱਤ ਪ੍ਰਾਪਤ ਕਰ ਸਕਦਾ ਗਾ। ਤੇ ਪਾਰਟੀਆਂ ਬਣਨੀਆਂ ਕੋਈ ਜਿਹੜਾ ਇਹ ਨਹੀਂ ਕਿ ਉਹਨਾਂ ਨੂੰ ਤੁਸੀਂ ਚੁੱਪ ਕਰਾ ਲਓਗੇ। ਕਹਿੰਦੇ ਹੁੰਦੇ ਆ, ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਜਿਸ ਤਰ੍ਹਾਂ ਤੁਸੀਂ ਜ਼ਬਰ ਤੇ ਜ਼ੁਲਮ ਕਰੋਗੇ ਤਾਂ ਓਨੇ ਜ਼ਿਆਦਾ ਜਿਹੜੇ ਸਿੱਖ ਕੌਮ ਦਾ ਜਿਹੜਾ ਵੱਧ ਫੁੱਲੂਗੀ। ਪਰ ਜਿਹੜੇ ਇਹ ਪਰਿਵਾਰ ਆਏ ਨੇ ਅੱਜ ਦੁਹਾਈਆਂ ਦੇ ਰਹੇ ਨੇ, ਤਾਂ ਕਿਸੇ ਦਾ ਕਿਸੇ ਦਾ ਜਿਹੜਾ ਦਰਸੀਸ ਹੁੰਦੀ ਹੈ, ਜਿਹੜੇ ਆਪਾਂ ਪਿੰਡਾਂ ਦੇ ਵਿੱਚ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਉਹ ਲੱਗ ਜਾਂਦੀ ਆ। ਕਿਸੇ ਦਾ ਹਾਅ ਦਾ ਜਿਹੜਾ ਦੁਖੀ ਹੁੰਦਾ ਬੰਦਾ, ਉਹ ਦੁਖੀ ਹੋਇਆ ਬੰਦਾ ਜਦੋਂ ਕੋਈ ਗੱਲ ਮੂੰਹ ਚੋਂ ਕੱਢ ਦਿੰਦਾ ਤੇ ਉਹਦੀ ਹਾਅ ਜਿਹੜੀ ਆ ਉਹ ਲੱਗਦੀ ਆ ਕਿ ਉਹ ਪਰਮਾਤਮਾ ਤੱਕ ਉਹਦੀ ਆਵਾਜ਼ ਪਹੁੰਚਦੀ ਆ ਕਿ ਸਾਡੇ ਨਾਲ ਆਹ ਜ਼ੁਲਮ ਸਰਕਾਰ ਕਰ ਰਹੀ ਆ। ਤੇ ਇਸ ਕਰਕੇ ਜਿਹੜਾ ਆਪਾਂ ਪਾਪਾਂ ਦੇ ਭਾਗੀ ਨਾ ਬਣੀਏ ਭਗਵੰਤ ਮਾਨ ਜੀ, ਤੇ ਇਹਨਾਂ ਨੌਜਵਾਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ। ਜੇ ਰਿਹਾ ਨਾ ਕਰੋਗੇ ਤੇ ਹੋਰ ਜੋ ਵੀ ਇਹਨਾਂ ਕੋਲੇ ਕੀ ਚਾਰਾ ਰਹਿ ਗਿਆ, ਰੋ ਪਿੱਟ ਕੇ ਮਾਪੇ ਆਪਣੇ ਘਰੇ ਬਹਿ ਜਾਣਗੇ। ਚਲੋ ਕਿਤੇ ਤਾਂ ਆਸ ਰਹਿੰਦੀ ਅਦਾਲਤਾਂ ਦੇ ਉੱਤੇ, ਕਦੇ ਤਾਂ ਭਰੋਸਾ ਬੱਝਦਾ ਹੀ ਆ ਕਿ ਕਦੇ ਨਾ ਕਦੇ ਤਾਂ ਉਹ ਬਾਹਰ ਆ ਹੀ ਜਾਣਗੇ। ਜਿੱਥੇ ਬੰਦੀ ਸਿੰਘ 30-30, 32-32 ਸਾਲ ਦੇ ਜੇਲ੍ਹਾਂ ਦੇ ਵਿੱਚ ਬੈਠੇ, ਇੱਥੇ ਤਾਂ ਸਾਲ ਡੇਢ ਸਾਲ ਹੋਇਆ, ਇਹ ਵੀ ਬਾਹਰ ਤਾਂ ਇਹ ਆ ਜਾਣਗੇ। ਪਰ ਦੂਜੇ ਪਾਸੇ ਜਿਹੜੇ 30-30, 32-32 ਸਾਲਾਂ ਤੋਂ ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ, ਭਾਈ ਪਰਮਜੀਤ ਸਿੰਘ ਭਿਉਰਾ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਦਵਿੰਦਰਪਾਲ ਸਿੰਘ ਭੁੱਲਰ, ਭਾਈ ਸ਼ਮਸ਼ੇਰ ਸਿੰਘ, ਭਾਈ ਲਾਲ ਸਿੰਘ, ਭਾਈ ਗੁਰਮੀਤ ਸਿੰਘ ਤੇ ਹੋਰ ਬਹੁਤ ਜਿਹੜੇ ਸਿੰਘ ਨੇ, ਬੰਦੀ ਸਿੰਘ ਨੇ, ਤੇ ਉਹਨਾਂ ਦੇ ਜਿਹੜਾ ਕਿ ਮੋਰਚਾ ਲੱਗਿਆ, 22 ਮਹੀਨੇ ਮੋਰਚੇ ਨੂੰ ਹੋ ਗਏ ਚੰਡੀਗੜ੍ਹ ਦੇ ਵਿੱਚ, ਤੇ 1 ਅਕਤੂਬਰ ਨੂੰ 2024 ਨੂੰ ਮਾਫ ਕਰਨਾ, ਭਗਵੰਤ ਮਾਨ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾਊਗਾ ਤੇ ਗਵਰਨਰ ਦਾ ਵੀ ਜਿਹੜਾ ਘਿਰਾਓ ਕੀਤਾ ਜਾਊਗਾ। ਇਹ ਸਿੰਘਾਂ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ। ਕੌਮੀ ਇਨਸਾਫ ਮੋਰਚੇ ਦੇ ਜਿਹੜੇ ਸਿੰਘ ਬੈਠੇ ਨੇ, ਉਹਨਾਂ ਵੱਲੋਂ ਇੱਕ ਐਲਾਨ ਕਰ ਦਿੱਤਾ ਕਿ 1 ਅਕਤੂਬਰ 2024 ਨੂੰ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ ਤੇ ਨਾਲ ਹੀ ਗਵਰਨਰ ਦੀ ਜਿਹੜੀ ਕੋਠੀ ਦਾ ਉਹਦਾ ਵੀ ਘਿਰਾਓ ਕੀਤਾ ਜਾਊਗਾ। ਤੇ ਸੰਗਤਾਂ ਉੱਧਰ ਵੀ ਜਿਹੜਾ ਜ਼ਰੂਰ ਪਹੁੰਚਣ, ਆਪਣੇ ਹਿਰਦਿਆਂ ਵੱਲ, ਆਪਣੇ ਪੁੱਤਾਂ ਵੱਲ ਝਾਤੀ ਮਾਰ ਕੇ ਕਿ ਸਾਡੇ ਪੁੱਤ ਜੇਕਰ ਕੋਈ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੇਟ ਹੋ ਜਾਵੇ ਤਾਂ ਸਾਡੀਆਂ ਮਾਵਾਂ ਤੇ ਜਿਹੜੇ ਪਿਓ ਨੂੰ ਫਿਕਰ ਹੋ ਜਾਂਦਾ ਕਿ ਸਾਡਾ ਪੁੱਤ ਪਤਾ ਨਹੀਂ ਕੀ ਉਹਦੇ ਨਾਲ ਭਾਣਾ ਵਾਪਰ ਗਿਆ ਹੋਣਾ ਜਾਂ ਕਿੱਥੇ ਆ, ਕੀ ਹੋ ਗਿਆ ਹੋਣਾ, ਤੇ ਆਪ ਨੂੰ ਸੰਸਾ ਰਹਿੰਦਾ ਗਾ। ਤੇ ਅੱਜ ਉਹ 32-32 ਸਾਲਾਂ ਤੋਂ ਜਿਹੜੇ ਜੇਲ੍ਹ ਦੀਆਂ ਕੋਠੜੀਆਂ ਵਿੱਚ ਬੰਦ ਨੇ, ਜਿਨ੍ਹਾਂ ਨੂੰ ਦਿਖਾਈ ਵੀ ਨਹੀਂ ਦਿੱਤੇ ਜਾ ਰਹੇ, ਦਿਖਾਏ ਵੀ ਨਹੀਂ ਜਾ ਰਹੇ, ਜਿਨ੍ਹਾਂ ਨੂੰ ਪੈਰੋਲ ਵੀ ਨਹੀਂ ਦਿੱਤੀ ਜਾ ਰਹੀ, 30-30 ਸਾਲਾਂ ਤੋਂ ਅੰਦਰ ਨੇ, ਤੇ ਉਹਨਾਂ ਦਾ ਵੀ ਜਿਹੜਾ ਸਿੱਖ ਕੌਮ ਸਾਥ ਦੇਵੇ। ਤੇ ਜਿਹੜੀਆਂ ਤੁਹਾਡੀਆਂ ਆਪਣੀਆਂ ਜਥੇਬੰਦੀਆਂ ਨੇ, ਡਫਲੀਆਂ ਨੇ, ਬਾਅਦ ਦੇ ਵਿੱਚ ਵਜਾਈ ਜਾਇਓ, ਪਰ ਇਸ ਮੋਰਚੇ ਦੇ ਵਿੱਚ ਇੱਕ ਮਿੱਕ ਹੋਣਾ ਚਾਹੀਦਾ ਤੇ ਮੇਰਾ ਇਹ ਸੁਝਾਅ ਗਾ। ਤੇ ਬਾਕੀ ਜਿਹੜੀ ਭਗਵੰਤ ਮਾਨ ਨੂੰ ਫਿਰ ਬੇਨਤੀ ਕਰ ਦਿੰਦੇ ਆ, ਅਸੀਂ ਤਾਂ ਬੇਨਤੀ ਕਰ ਸਕਦੇ ਆ ਸਰਕਾਰ ਨੂੰ ਕਿ ਤੁਸੀਂ ਜਿਹੜੇ ਬੰਦੀ ਸਿੰਘ ਜਿੰਨੇ ਵੀ ਨੇ ਉਹਨਾਂ ਤੇ ਰਹਿਮ ਕਰੋ ਤਾਂ ਕਿ ਤੁਹਾਨੂੰ ਵੀ ਕੋਈ ਤਕਲੀਫ ਨਾ ਆਵੇ। ਤੇ ਅਸੀਂ ਤਾਂ ਸਾਰਿਆਂ ਦੀ ਸੁੱਖ ਸ਼ਾਂਤੀ ਚਾਹੁੰਦਾ ਗਾ। ਸਿੱਖ ਤਾਂ ਕਿਸੇ ਦੇ ਨਾ ਤਾਂ ਬਿਮਾਰ ਹੋਏ ਤੋਂ ਖੁਸ਼ ਆ, ਨਾ ਕਿਸੇ ਦੇ ਮਰੇ ਜਾਣ ਤੋਂ ਖੁਸ਼ ਆ ਕਿ, ਪਰ ਇਹ ਪਿਰਤ ਆ ਜਿਹੜੀ ਸਿੱਖ ਕੌਮ ਦੇ ਅੰਦਰ, ਜਿਹੜੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਜਿਹੜੀ ਇੱਕ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ। ਦੂਜੇ ਪਾਸੇ ਜੇਕਰ ਕੋਈ ਜ਼ਾਲਮ ਬਣ ਕੇ ਆਉਂਦਾ ਗਾ ਤਾਂ ਉਹਦਾ ਜੋ ਵੀ ਉਹਦਾ ਹਰਜਾਨਾ ਗਾ, ਉਹ ਕੁਦਰਤ ਦੇ ਮੁਤਾਬਕ ਉਹਨੂੰ ਭੋਗਣਾ ਪੈਂਦਾ ਗਾ। ਤੇ ਦੁਆਵਾਂ ਜਿਹੜੀਆਂ ਮਾਵਾਂ ਭੈਣਾਂ ਦੀਆਂ ਹੁੰਦੀਆਂ ਨੇ, ਉਹ ਜਿਹੜੀਆਂ ਮੂੰਹਾਂ ਦੇ ਵਿੱਚੋਂ ਨਿਕਲਦੀਆਂ ਨੇ ਤੇ ਉਹਨਾਂ ਦਾ ਜਿਹੜਾ ਬੋਲ ਨੇ ਜਿਹੜੇ, ਉਹ ਵੀ ਜਿਹੜੇ ਕਦੇ ਨਾ ਕਦੇ ਜਿਹੜੇ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਲਈ ਭੁਗਤਣੇ ਪੈਂਦੇ ਨੇ।
ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਲਿਖਣੇ ਵੀ ਨਾ ਭੁੱਲੋ। ਤੇ ਤੁਸੀਂ ਭਗਵੰਤ ਮਾਨ ਨੂੰ ਬੇਨਤੀ ਕਰੋ ਕਿ ਪੰਜਾਬ ਸਰਕਾਰ ਛੇਤੀ ਤੋਂ ਛੇਤੀ ਜਿਹੜੀ ਬੰਦੀ ਸਿੰਘਾਂ ਨੂੰ ਰਿਹਾ ਕਰੇ। ਤੇ ਸਾਡੇ ਦੂਜੇ ਜਿਹੜੇ ਮੋਰਚੇ ਦੇ ਵਿੱਚ ਇਨਸਾਫ, ਕੌਮੀ ਇਨਸਾਫ ਮੋਰਚਾ ਲੱਗਿਆ ਤੇ ਉਹਦੇ ਵਿੱਚ ਸਿੰਘਾਂ ਨੂੰ ਵੱਧ ਚੜ੍ਹ ਕੇ ਜਿਹੜਾ ਜਾਣਾ ਚਾਹੀਦਾ। ਅਸੀਂ ਇੱਕ ਸਿੱਖ ਹੋਣ ਦੇ ਨਾਤੇ ਅਸੀਂ ਇਹ ਬੇਨਤੀ ਜ਼ਰੂਰ ਕਰਾਂਗੇ ਤੁਹਾਨੂੰ। ਤੁਸੀਂ ਵੇਖਦੇ ਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।